ਵਾਹ ਜੀ ਵਾਹ।
ਵੇ ਸ਼ਕਲ ਵੀ ਬੇਬੇ ਵਰਗੀ ਤੇ ਹਾਈਟ ਵੀ ਦੋਵਾਂ ਦੀ ਇੱਕੋ ਜਿਹੀ ਆ। ਲਓ ਜੀ ਸੱਜਣੋ, ਡੈਡੀ ਜੀ Harley ਤੇ ਚੱਲੇ ਆਪਦੀ ਭੈਣ ਵਾਸਤੇ। ਕੀ ਲੈ ਕੇ ਡੈਡੀ ਜੀ?
ਸੰਧਾਰਾ ਲੈ ਕੇ।
ਹਾਂ, ਸੰਧਾਰਾ ਲੈ ਕੇ। ਤੇ ਮੈਂ ਤੇ ਬੇਬੇ ਗੱਡੀ ਤੇ ਜਾਵਾਂਗੇ, ਮੰਮੀ ਡੈਡੀ
ਅਸੀਂ ਗੱਡੀ ਤੇ ਜਾਵਾਂਗੇ। ਇਹ Harley ਤੇ ਜਾਣਗੇ ਹੁਣ।
ਹਾਂ, ਕਿਉਂਕਿ ਭੂਆ ਘਰੇ ਆਪਾਂ ਲੈ ਕੇ ਵੀ ਨਹੀਂ ਗਏ।
ਇਹ ਉਹ ਅਸੀਂ ਲੈ ਕੇ ਆਓ,
ਇੱਕ ਦਿਨ ਇਹਦੀ ਮੂੰਹ ਦਿਖਾਈ ਦੀ ਰਸਮ ਕਰ ਦਾਂਗੇ। ਉਹ ਵੀ ਬੜੇ ਟਾਈਮ ਤੋਂ ਕਹਿੰਦੇ ਪਏ ਕਿ ਲੈ ਕੇ ਆਓ।
ਲੈ ਕੇ ਆਓ ਕਈ ਵਾਰੀ।
ਉਹ ਭਾਲੂ ਨੇ ਬੜੀ ਵਾਰੀ ਕਿਹਾ, ਕਹਿੰਦਾ ਮੈਂ ਕਿਤੇ।
ਸਭ ਤੋਂ ਜ਼ਿਆਦਾ ਚਾਅ ਉਹਨਾਂ ਨੂੰ ਆ।
ਹਾਂ,
ਤੇ ਉਹ ਕਹਿੰਦੇ ਸੀ ਲੈ ਕੇ ਆਓ, ਲੈ ਕੇ ਆਓ।
ਤੇ ਲਓ ਜੀ ਸੱਜਣੋ, ਅੱਜ ਆਪਾਂ ਲੈ ਕੇ ਚੱਲੇ ਤੇ ਮੈਂ
ਲੈ ਕੇ ਹਾਂ। ਅੱਜ ਉਹਨਾਂ ਨੂੰ ਵਿਖਾ ਹੀ ਦੇਣਾ ਵੀ ਇਹ ਜਿਹਾ ਹਾਰਲਾ ਹੁੰਦਾ, ਤੁਸੀਂ ਵੀ ਲੈ ਕੇ ਆਓ।
ਤੇ ਲਓ ਜੀ ਸੱਜਣੋ, ਮੈਂ ਤੇ ਬੇਬੇ ਚੱਲਾਂਗੇ ਗੱਡੀ ਤੇ, ਤੇ ਮੰਮੀ ਡੈਡੀ ਚੱਲਣਗੇ Harley ਤੇ। ਡੈਡੀ ਜੀ ਕਰਾਂ ਦੀ ਕਰੋ ਸਟਾਰਟ ਫਿਰ।
ਲਓ ਜੀ, ਚਾਬੀ ਜੇਬੀ ਪਾਈ ਬੈਠੇ।
ਚਾਬੀ ਲਾ, ਚਾਬੀ ਹਲੇ ਲਾਈ ਨਹੀਂ, ਚਾਬੀ ਜੇਬੀ 'ਚ ਆ।
ਆਂਟੀ ਜੀ ਮੈਚਿੰਗ।
ਹਾਂ ਹੀ ਆ ਫਿਰ ਕਰਨੀ।
ਇਹ ਮੈਚਿੰਗ ਕਰਕੇ ਰੱਖਦੇ ਆ ਸ਼ੁਰੂ। ਡੈਡੀ ਤੁਸੀਂ ਫਿਰ ਪਹੁੰਚੋ, ਅਸੀਂ ਫਿਰ ਆ ਗਏ ਮਗਰ ਮਗਰ।
ਚੱਲਦੇ ਬਸ।
ਮੈਂ ਤੇ ਬੈਂਕ ਜਾਂਦੇ Harley ਤੇ, ਤੇ ਤੂੰ ਤੇ ਤੇਰੀ ਮੰਮੀ ਗੱਡੀ ਤੇ ਆ ਜਾਜੋ।
ਲੈ ਬੇਬੇ Harley ਨੂੰ ਵੇਖ ਕੇ ਉਹ ਹੋ ਗਈ ਆ, ਕਹਿੰਦੀ ਮੈਂ Harley ਤੇ ਜਾਣਾ।
ਹਾਂ, ਮੈਂ Harley ਤੇ ਆ ਜਾਊਂਗੀ ਤੇ ਤੁਸੀਂ ਗੱਡੀ।
ਬੇਬੇ ਪਿੱਛੇ ਦੀ ਪਿੱਛੇ ਢੱਕ ਪਈ ਨਾ ਬੋਲ ਵਾਂਗੂ ਪਰ।
ਨਹੀਂ, ਮੈਂ ਘੁੱਟ ਕੇ ਹੱਥ ਪਾ ਦੂੰਗਾ ਸਟੈਂਡ ਜੇ ਨੂੰ।
ਨਹੀਂ ਭਾਈ, ਜਾਣ ਦੋ।
ਟੌਰ ਤਾਂ ਇਹਨਾਂ ਦੀ ਬਣ ਜਾਣੀ ਆ, ਮੈਨੂੰ ਪਿੱਛੇ ਜਾਣ ਦੇ ਤੂੰ।
ਲੈ ਬੇਬੇ ਕਹਿੰਦੀ ਮੈਂ ਵੀ ਟੌਰ ਬਣਾਉਣੀ। ਕੋਈ ਨਾ, ਆਪਾਂ ਗੱਡੀ ਤੇ ਚੱਲਦੇ। ਤੇ ਚੱਲੀਏ ਫਿਰ ਸੱਜਣੋ। ਹਾਂਜੀ ਵੀਰ ਜੀ, ਆਪਦੀ ਭੈਣ ਵਾਸਤੇ ਸੰਧਾਰਾ ਲੈ ਕੇ ਚੱਲੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਤੇ ਸੰਧਾਰਾ ਬਰਾਜ ਨਾ ਸੱਟ ਦਿਓ, ਇਹ ਸਾਨੂੰ ਗੱਡੀ 'ਚ।
ਨਹੀਂ ਇਹ ਨਹੀਂ ਡਿੱਗਣ ਦਿੰਦੇ।
ਚਲਾਓ ਸੱਜਣੋ, ਮਿਲਦੇ ਫਿਰ ਰਾਜ। ਲਓ ਵੀ ਜੋਨੀ ਸਾਡਾ ਕਹਿੰਦਾ ਡੈਡੀ ਜੀ Harley ਤੇ ਚੱਲੇ ਆ ਤੇ ਮੈਂ ਸਾਈਕਲ ਤੇ ਜਾਊਂਗਾ। ਵਾਹ ਜੀ ਵਾਹ, ਚੱਲੀਏ। ਆ ਵੀ ਸੱਜਣੋ, ਅਸੀਂ ਵੀ ਗੱਡੀ 'ਚ ਬਹਿ ਗਏ, ਸ਼ੂਕ ਦੇ ਕੂਚ ਕਰ ਰਹੇ ਆ ਭੂਆ ਕੇ ਪਿੰਡ। ਭੂਆ ਹੋਣੀ ਆ ਗਿਆ, ਆਪਾਂ ਚੋਲੇ ਚੱਲੇ ਆ। ਸਾਰਿਆਂ ਨੂੰ ਪਤਾ ਹੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ
ਉਹਨਾਂ ਨੂੰ ਵੀ ਪਤਾ ਲੱਗ ਜੇ, ਇਹ ਤਾਂ ਇੰਨਾ ਭਜਾਉਂਦਾ ਨਾ ਹਾਰਲਾ ਜਿਵੇਂ ਜਹਾਜ਼ ਹੀ ਹੁੰਦਾ।
ਡੈਡੀ
ਜਹਾਜ਼ ਵਾਂਗੂ ਉਡਾ ਕੇ ਹੀ ਲੈ ਜਾਂਦਾ, ਪਤਾ ਹੀ ਨਹੀਂ
ਡੈਡੀ ਹੋਣੀ ਦੱਸਦੇ ਵੀ ਨੀ ਪਏ ਇੱਕ ਬੇਬੇ ਅੱਜ ਕਰੀ ਮੈਚਿੰਗ ਫਿਰਦੇ ਆ।
ਲੈ ਤਾਂ ਜਹਾਜ਼ ਹੀ ਬਣਾਈ ਜਾਂਦਾ ਹਾਰਲਾ ਤਾਂ।
ਉਹ ਬੇਬੇ ਵੇਖ ਲੈ, ਰੋਜ਼ ਮੈਚਿੰਗ ਕਰਦੇ ਨੇ ਤੇ ਸਾਹਮਣੇ ਸੂਟ ਸਰੋਂ ਸਰੋਂ ਰੰਗੀ ਪੱਗ ਬੰਨੀ ਅੱਜ।
ਮੈਨੂੰ ਪਤਾ ਰੋਜ਼ ਕਰਦੇ, ਤੇਰਾ ਟਾਈਮ ਹੀ ਨਹੀਂ ਆਉਣ ਦਿੰਦੇ ਗੇ।
ਮੇਰਾ ਵਿਆਹ ਨਹੀਂ ਕਰਦੇ, ਕੀ ਕਰੀਏ ਯਾਰ।
ਹਾਂ, ਕੋਈ ਨੀ ਗਾ, ਤੇਰਾ ਵੀ ਹੋ ਜਾਊਗਾ। ਤੇ ਇੱਥੇ ਫਿਰ ਮੈਜਿਕ ਵੀ ਨਹੀਂ ਹੋਣੀ ਤੇ ਤੈਨੂੰ ਚੰਡੀਗੜ੍ਹ ਹੀ ਦਿਸਣਾ।
ਨਹੀਂ, ਅਸੀਂ ਚੰਡੀਗੜ੍ਹ ਮੈਚਿੰਗ ਕਰਕੇ ਜਾਇਆ ਕਰਾਂਗੇ।
ਨਹੀਂ, ਇਹ ਚੰਡੀਗੜ੍ਹ ਜਾਣ ਹੀ ਨਹੀਂ ਦੇਣੀ, ਇੱਥੇ ਰੱਖਾਂਗੇ। ਅੱਗੇ ਤੂੰ ਵਿਗੜਿਆ ਪਿਆ, ਉਹ ਵੀ ਵਿਗੜ ਜੂਗੀ, ਫਿਰ ਅਸੀਂ ਕੀ ਕਰਾਂਗੇ?
ਹਾਂ।
ਠੀਕ ਆ।
ਆਹੋ।
ਨਹੀਂ, ਮੈਂ ਤੇ ਪੱਗਾਂ ਦੇ ਸਾਰੇ ਰੰਗ ਵੀ ਲਈ ਫਿਰਦਾ ਬੇਬੇ।
ਇੱਥੇ। ਸੱਚੀ?
ਹੋਰ ਸਾਰੀਆਂ A to Z।
ਚੱਲ ਚੰਗਾ ਗਾ, ਸੋਹਣੀਆਂ ਲੱਗਦੀਆਂ ਪੁੱਤ।
ਹਾਂ, ਸਹੀ ਗੱਲ।
ਦਸਤਾਰ ਤਾਂ ਬਹੁਤ ਸੋਹਣੀ ਲੱਗਦੀ ਸਿਰ ਤੇ ਬੱਧੀ।
ਤਾਜ ਹੁੰਦਾ ਬੇਬੇ, ਤਾਜ।
ਤਾਜ ਹੀ ਹੈ, ਚੱਲ ਮਹਾਰਾਜਾ ਤਾਜ ਹੀ ਹੈ।
ਬਾ ਹੁਣ ਆਪਾਂ ਮੈਚਿੰਗ ਕਰਨ ਵਾਲੀ ਲੈ ਕੇ ਆਉਣੀ, ਠੀਕ ਆ?
ਚਾਹੀਦਾ ਵੀ ਹੈ, ਲਿਆਵਾਂਗੇ।
ਮੈਂ
ਤੇਰੀ ਭੂਆ ਕਹਿੰਦੀ ਇਹਨਾਂ ਨੇ ਹਾਰਲਾ ਵਿਖਾ ਕੇ ਜਾਓ ਨਾ ਡੱਬਾ ਦੇ ਕੇ ਜਾਓ। ਮੈਨੂੰ ਕਮੈਂਟ ਆਉਂਦੇ ਆ, ਤੈਨੂੰ ਹਾਰਲਾ ਨਹੀਂ ਵਿਖਾ ਕੇ ਗਏ ਨਾ ਤੇ ਡੱਬਾ ਦੇ ਕੇ ਗਏ ਆ।
ਹਾਰਲਾ ਨਹੀਂ ਬੇਬੇ, Harley.
ਚੱਲ Harley ਹੈਗਾ ਤਾਂ ਇੱਕ ਤਾਂ Harley ਕਿਤੇ ਕਿੰਨੇ ਹੈਗਾ।
ਲਓ ਜੀ, ਮਿਲਕ ਕੇਕ ਹੋ ਗਿਆ ਜੀ ਡਨ। ਲਓ ਵੀ ਸੱਜਣੋ, ਮਿਲਕ ਕੇਕ ਲੈ ਲਿਆ ਜੀ। ਬੇਬੇ, ਕੀ ਲਿਆ ਜੇ? Milk cake.
Milk cake.
Cake milk.
ਚੰਗਾ, ਜਾ ਕੇ ਮੱਥਾ ਟੇਕ।
ਬਾਏ ਜੀ, ਬਾਏ ਬਾਏ।
ਬਾਏ।
ਆਜੋ ਆਜੋ। ਡੈਡੀ ਹੋਣੀ ਵਾਲਾ ਸ਼ੂਕ ਦੇ ਤੇ
ਜਹਾਜ਼ ਹੀ ਬਣਾ ਦਿੰਦਾ ਕੇਰਾ। ਗੱਡੀ।
ਲੰਘ ਜਾਓ ਜੀ, ਲੰਘ ਜਾਓ, ਅੱਗੇ ਲੰਘੋ ਤੁਸੀਂ, ਆਜੋ, ਰਾਹ ਦੇਈਏ।
ਹੂੰ।
ਏ ਜਾ ਵੜੋ, ਪਹੁੰਚੋ।
ਵਾਹ ਜੀ ਵਾਹ।
ਵਾਹ ਜੀ ਵਾਹ।
ਮੈਨੂੰ ਤਾਂ ਇਹ ਪੀਪਾ ਜਿਹਾ ਰਾਹ 'ਚ ਨਾ ਸੈੱਟ ਲੈਣ ਬਸ
ਹਾਂ।
ਸੀਟ ਹੀ ਬੜੀ ਛੋਟੀ ਆ।
ਇਹਨਾਂ ਨੂੰ ਕਿਹਾ ਸੀ ਗੱਡੀ ਤੇ ਲੈ ਜਾਂਦੇ, ਕਹਿੰਦੇ ਨਹੀਂ, ਅਸੀਂ ਸੰਧਾਰਾ, ਅਸੀਂ ਆਪ ਹੀ ਲੈ ਕੇ ਜਾਣਾ।
ਹਾਂ।
ਚੱਲ ਭਰਾ ਉਹਦਾ ਵੀਰ ਸੰਧਾਰੇ ਲਿਆਉਂਦੇ ਨੀ ਵੱਡੀਆਂ ਭੈਣਾਂ ਦੇ।
ਹਾਂ। ਕਿਵੇਂ ਬੇਬੇ?
ਵੀਰ ਸੰਧਾਰੇ ਲਿਆਉਂਦੇ ਨੀ ਵੱਡੀਆਂ ਭੈਣਾਂ ਦੇ।
ਹਾਂ, ਸਹੀ ਗੱਲ, ਵੀਰ ਹੋਣੀ ਜਾਂਦੇ ਸ਼ੂਕ ਦੇ।
ਵੀਰ ਕਿੱਦੇ ਤੇ ਜਾਂਦੇ ਪਏ ਆ?
ਹਾਂ ਵੀ ਭਰਾ ਭਰਜਾਈ ਜਾਂਦੇ ਸ਼ੂਕ ਦੇ ਸੰਧਾਰਾ ਲੈ ਕੇ ਭੂਆ ਦਾ।
ਕਿੰਦੇ ਤੇ?
ਹੈਂ?
ਕਾਹਦੇ ਤੇ ਜਾ ਰਹੇ ਬੇਬੇ?
Harley ਤੇ।
ਯਾ ਪਹਿਲਾਂ ਬੇਬੇ, ਪਹਿਲਾਂ ਤੂੰ ਹੋਰ ਕੁਝ ਕਹਿੰਦੀ ਨਾ Harley ਨੂੰ।
ਹਾਂ, ਮੈਂ ਨਹੀਂ ਹਾਰਲਾ ਹੀ ਕਹਿੰਦੀ ਸੀ ਅੱਗੇ।
ਹਾਰ ਲਾ ਕਹਿੰਦੀ ਬੇਬੇ ਪਹਿਲਾਂ। ਮੰਮੀ ਹੁਣੀ ਆ ਗਏ ਆ ਕਿ ਹਮ ਪਿੱਛੇ ਪਿੱਛੇ। ਕੀ ਹੋਇਆ?
ਕੀ ਹੋਇਆ?
ਇਹ ਤੇ ਏਸੀ ਦੇ ਨਾਲ ਪਤਾ ਮੂਹਰੇ ਕੀ ਆ ਗਿਆ ਵਾ, ਦੀਦਾ ਹੀ ਕੁਛ ਨਹੀਂ ਗਾ ਜਮਾ।
ਉਹ ਜਿਹੜੇ ਭਾਪ ਜੰਮ ਜਾਂਦੀ ਆ।
ਭਾਵ ਜੰਮ ਗਈ।
ਉੱਪਰ ਸਤਿ ਸ੍ਰੀ ਅਕਾਲ
ਆਜੋ ਸਾਰੇ ਜਾਣੇ, ਇੱਕ ਸਰਪ੍ਰਾਈਜ਼ ਤੁਹਾਡੇ ਲਈ।
ਬੇਬੇ, ਲਿਆਓ ਏ।
ਲਾ ਦੇ। ਹਾਂ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਠਾਕ?
ਸਤਿ ਸ੍ਰੀ ਅਕਾਲ।
ਹੋਰ ਮੱਥਾ ਟੇਕਦਾ ਠੀਕ
ਭੂਆ ਇੱਧਰ ਆਇਆ,
ਜਿਉਂਦਾ ਰਹਿ ਪੁੱਤ, ਵੱਡੀ ਸਾਰੀ
ਠਾਕ?
ਇੱਧਰ ਆਇਆ, ਇੱਥੇ ਬੈਠਦੇ ਆ। ਬੇਬੇ, ਮਿਲ ਲਓ ਆਪਣੀ ਬੇਟੀ ਕੋ।
ਮੈਂ ਦੀ।
ਏ ਸਤਿ ਸ੍ਰੀ ਅਕਾਲ ਭੈਣ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਬੇਬੇ, ਇਹ ਭੂਆ ਦੀ ਸ਼ਕਲ ਵੀ ਬੇਬੇ ਵਰਗੀ ਤੇ ਹਾਈਟ ਵੀ ਦੋਵਾਂ ਦੀ ਇੱਕੋ ਜਿਹੀ ਆ। ਭੂਆ ਸੰਗ ਗਈ ਸਾਡੀ। ਹਾਂਜੀ, ਆਜੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭੂਆ, ਆਵਾਜ਼ ਆ ਰਹੀ ਕਾਹੇ ਦੀ ਤੈਨੂੰ?
ਆਵਾਜ਼ ਆਉਂਦੀ ਹੈ? ਕੰਨ ਕਰ ਖੋਲ ਮਾੜੇ ਜਿਹੇ।
ਬੇਬੇ ਦੇ ਕੰਨ ਕੋ ਆਵਾਜ਼ ਆ ਰਹੀ ਤੈਨੂੰ ਕਾਹਦੀ?
ਹਾਂ, ਇਹਨੂੰ ਸੌਦਾ ਕਰਨ ਦਾ ਅੱਗੇ ਸੋਨਾ ਉਹ ਨਹੀਂ ਕਰਨਾ।
ਆਊਗੀ ਆਵਾਜ਼ ਤਾਂ,
ਥੋੜੀ ਥੋੜੀ ਆਵਾਜ਼ ਆ ਰਹੀ ਹੈ।
ਕੋਈ ਨਾ।
ਸਾਨੂੰ ਤਾਂ ਆ ਰਹੀ ਹੈ।
ਗੱਡੀ ਆ ਰਹੀ ਹੋਵੇ।
ਆਏ ਗੱਡੀ ਆ ਰਹੀ ਆ।
ਜਾਨ ਨਿਕਲਦੀ ਜੀ।
ਉਹ ਇਧਰੋਂ ਵੇਂਦੇ ਆ।
ਕਿੱਧਰ ਚਲੀ ਜਾਊਗੀ ਨਿਕਲ?
ਬੋਲਟ ਆ ਰਿਹਾ, ਬੋਲਟ।
ਹਾਰਲਾ ਆ ਰਿਹਾ, ਹਾਰਲਾ।
ਉਹ ਆ ਗਏ। ਲਓ, ਕਪਲ ਗੋਲਸ ਮੈਚਿੰਗ ਕਰਕੇ।
ਧਾਰਾ ਲੈ ਕੇ ਆ ਰਹੇ ਭਰਜਾਈ, ਭਰਾ ਭਰਜਾਈ ਧਾਰਾ ਲੈ ਕੇ ਆ ਰਹੇ।
ਮੈਂ ਕਿਤੇ ਸੰਧਾਰਾ ਰਾਹ ਚ ਨਾ ਦੇ ਕੇ ਆਵਾਂ। ਮਿਲੋ ਜੀ ਆਪਣੇ ਭੂਆ ਜੀ ਨੂੰ, ਇਹ ਆਪਣੇ ਬੇਬੇ ਜੀ, ਬੇਬੇ ਨੂੰ ਮਿਲੋ, ਪੈਰੀ ਹੱਥ ਲਾਓ ਆਪਦੇ। ਮਾਮਾ ਠੰਡੀਆਂ ਛਾਵਾਂ। ਡੈਡੀ ਜੀ ਆਏ ਬੰਦ, ਦੂਸਰੇ ਹੋਣੇ ਬੰਦ।
ਹੋਰ ਜੀ, ਸਤਿ ਸ੍ਰੀ ਅਕਾਲ।
ਚਾਬੀ ਕਿੰਨੀ ਗਰਮ ਹੋਈ ਪਈ ਹੈ।
ਬੁਰਾ ਹਾਲ ਹੋ ਗਿਆ, ਇੰਨੀ ਗਰਮੀ ਉੱਥੇ।
ਸਤਿ ਸ਼੍ਰੀ ਅਕਾਲ।
ਮੋਟਰਸਾਈਕਲ ਦੀਆਂ ਵਧਾਈਆਂ ਤੈਨੂੰ ਬਹੁਤੀਆਂ।
ਮੈਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਮੋਟਰਸਾਈਕਲ ਦੀਆਂ ਵਧਾਈਆਂ।
ਬਹੁਤ ਬਹੁਤ।
ਵੇਖੋ ਫੁੱਫੜ ਜੀ।
ਆ ਮਾਮਾ ਫੜਿਆ ਜੇ, ਇੱਕ ਮਿੰਟ ਆ ਬੰਦ ਕਰਦਾ।
ਕਿਵੇਂ ਕਿਵੇਂ ਕਿਵੇਂ?
ਜਮਾਂ ਹੀ ਇੰਨੀ ਇੰਨੀ ਬੈਠਾ ਨਹੀਂ ਜਾਂਦਾ ਘਰੇ ਤੇ ਤਾਂ।
ਬੀਬੀਆਂ ਦੇ ਮੂਹਰੇ ਨਾੜਾਂ ਇੰਨੀਆਂ ਲਾਈਆਂ।
ਆ ਤੇ ਪਿੱਛੇ ਕਾਟੀ ਬੀਬੀ ਕਹਿੰਦੀ ਐਡੀ ਕੀ ਆ।
ਕਾਠੀ ਲਾਈ ਨਹੀਂ ਉਹਨਾਂ ਨੇ ਜਮਾਂ।
ਆਏ ਨਾ ਇੰਨੇ ਦੋ ਇਹਦੇ
ਭੂਆ ਜੀ ਬਹੁਤ ਖੁਸ਼ ਹੈ, ਵੇਖੋ।
ਭੂਆ ਹੈਪੀ ਹੈਪੀ
ਤਾਂ ਚਲਾ ਦੋ ਲਾਏ।
ਵਧਾਈਆਂ ਜਿਹੜੇ ਮੋਟਰਸਾਈਕਲ ਦੀਆਂ।
ਵਧਾਈਆਂ ਦੇਤੀਆਂ ਆਪਾਂ ਸਾਰਿਆਂ ਸਾਨੂੰ।
ਥੱਲੇ ਪਿਆ।
ਹਾਂ, ਇਹਦਾ ਇੰਨੇ ਦੋ ਕਰੇ ਗਰਮ ਬਹੁਤ ਛੇਤੀ ਹੁੰਦਾ।
ਹੂੰ।
ਹਾਂ,
ਉਹ ਤੇ ਵੇਖੋ ਬਹਿ ਕੇ।
ਸਿਆਲ ਚ ਚਲਾਉਣ ਵਾਲਾ।
ਹਾਂ।
ਕੱਢੋ ਗੇੜਾ।
ਨਹੀਂ ਨਹੀਂ, ਚਲੋ।
ਪਰ ਚਲਾਉਣਾ ਨਹੀਂ ਆਉਂਦਾ ਘਰੇ।
ਚੱਲ ਚਲਾਓ ਤੇ ਸਹੀ।
ਬਹੁਤ ਬਹੁਤ ਵਧਾਈਆਂ। ਇਹ
ਇਹਦਾ ਇਹ ਭਾਰਾ ਹੀ ਬਹੁਤ ਆ।
ਨਿੱਗਰ ਬਹੁਤ ਬਣਾਇਆ ਹਨਾ ਹੂੰ।
ਹਾਂ,
ਬਈਏ।
ਮੈਂ ਸਲੈਂਸਰ ਨਾਲ ਲਵਾ ਲਿਓ, ਗਰਮ ਬਹੁਤ ਆ।
ਬੈਠੋ ਬੈਠੋ।
ਇੰਜਣ ਵੀ ਹਨਾ।
ਇੰਨੇ ਦੋ ਕਰਕੇ।
ਬਹੁਤ ਵਧੀਆ ਚੀਜ਼।
ਕੱਢ ਕੇ ਤੇ ਆਓ ਕਿਹੜਾ
ਨਹੀਂ, ਅਜੇ ਠਹਿਰ ਕੇ ਕੱਢਾਂਗੇ,
ਹੈਂ?
ਹੈ।
ਚਾਹ ਚੂਹ ਪੀ ਲਈਏ।
ਚਾਹ ਚੂ ਪੀ ਕੇ ਚੱਲਾਂਗੇ।
ਕਾਇਮ ਹੋ ਕੇ ਥੋੜਾ ਜਿਹਾ। ਚਾਹ ਕਾਇਮ ਹੋ ਗਏ, ਫਿਰ ਪਤਾ ਲੱਗ
ਸਹੀ ਗੱਲ ਹੈ।
ਬਹੁਤ ਤਗੜੀ ਚੀਜ਼।
ਇਹ ਦੂਜਾ ਕਿੰਨਾ ਭਾਰਾ ਹੋਊਗਾ ਨਾ।
ਹਾਂ, ਨਿੱਗਰ।
ਹਾਂ ਹਾਂ, ਉਹਦਾ ਬਹੁਤ ਭਾਰਾ।
ਵੈਸੇ ਐਨਫੀਲਡ ਨਾਲ ਭਰਾ ਹੋਊਗਾ ਨਾ।
ਇੱਕ ਉਹਦੇ ਇੱਕ ਇੰਜਣ ਦੇ ਦੋ ਇੰਜਣ ਹੋ ਗਏ।
ਬਹਿ ਜਾ,
ਹਾਂ ਹਾਂ,
ਹਾਂ
ਖਚਾਲਾ ਫੁੱਟ ਤੂੰ।
ਤੁਹਾਨੂੰ ਨਾ ਕਿਹਾ ਕਰੋ, ਉਹਨੂੰ ਰਾਜਵੀਰ ਕਿਹਾ ਕਰੋ।
ਹਾਂ।
ਉਹਨੂੰ ਰਾਜਵੀਰ ਕਿਹਾ ਕਰੋ।
ਉਹ ਐਂ ਕਹਿੰਦੇ ਰਹਿਣਾ ਨਾ।
ਹਾਂ,
ਚੱਲੀਏ ਅੰਦਰ?
ਚਲੋ, ਗਰਮੀ ਹੋਈ ਹੈ।
ਆਇਆ ਨਹੀਂ ਉਹ, ਕਿੱਧਰ ਗਿਆ?
ਕੌਣ?
ਚਲੇ। ਕਿੱਦਾਂ ਰਿਹਾ, ਕਿੱਦਾਂ ਰਿਹਾ ਸਫ਼ਰ?
ਉਹ ਆਪਣਾ ਕਿੱਥੇ, ਉੱਥੇ ਕਿੱਥੇ ਰਿਹਾ ਆਪਣਾ ਉਹ ਦੂਸਰਾ?
ਬਹੁਤ ਵਧੀਆ।
ਲਓ ਜੀ ਆਪਾਂ ਸਫ਼ਰ ਪੁੱਛ। ਡੈਡੀ ਸਫ਼ਰ ਵਧੀਆ ਰਿਹਾ ਤੁਹਾਡਾ?
ਬਹੁਤ ਵਧੀਆ।
ਅਸੀਂ ਮੈਂ ਆਖਿਆ
ਕਿੰਨਾ ਕੁ ਭਜਾਇਆ?
ਮੈਂ ਬਹੁਤ 85 ਤੇ ਆਇਆ ਮੈਂ।
ਬਾਹਲੀ ਛੋਟੀ ਸੀਟ ਆ, ਕਿਤੇ ਵੇਖਿਆ ਤੇ ਕਿਤੇ ਮੈਂ ਤਾਂ ਡਰ ਹੀ ਲੱਗੀ ਜਾਵੇ।
ਬੇਬੇ ਦੀ ਰਾਜ ਮੰਮੀ ਨੇ ਡੱਗ ਪਈ।
ਅਸੀਂ ਤਾਂ ਤੁਹਾਡੇ ਨਾਲ ਪਹਿਲਾਂ
ਇਹਦਾ ਮੋਟਰ
ਸੈਲਫ
ਪਹੁੰਚ ਜਾਣਾ।
ਕਿੱਥੇ ਆ?
ਸਟਾਰਟ ਹੀ ਆ ਹਨਾ?
ਮੀਟਰ ਤਾਂ।
ਉਹ ਥੱਲੇ
ਤੇ ਗੇਅਰ
ਅੱਛਾ,
ਉਹ ਦੇਖ ਗੇਟ ਥੱਲੇ।
ਜੇਰਾ ਕਰ ਲੋ, ਜੇਰਾ ਕਰ ਲੋ, ਚਾਹ ਪਾਣੀ ਪੀਓ।
ਹਾਂ, ਉਹ
ਕੀ ਆ ਬੀਬੀ?
ਅਸੀਂ ਚੱਲੇ ਆ, ਅਸੀਂ ਚੱਲੇ ਆ।
ਆ ਇਹ ਸਪੀਕਰ
ਬੀਬੀ ਆ ਤੈਨੂੰ ਝੂਟਾ ਕਢਾਉਣੇ ਆ ਹੈ।
ਇਹ ਗੇਅਰ ਇੱਧਰ
ਗੇਅਰ ਆ।
ਥੱਲੇ ਨੂੰ ਪੈਂਦੇ।
ਹਾਂ, ਇੱਕ ਥੱਲੇ ਰੱਖਿਆ, ਦੂਜੇ ਤਾਂ ਪਈ ਜਾਂਦੇ।
ਅੱਛਾ
ਇਹ ਵੀ ਨਿਊਟਰਲ ਥੋੜਾ ਔਖਾ ਹੁੰਦਾ।
ਅੱਛਾ।
ਇਹ ਦੋ
ਇਹ
ਡੈਡੀ ਸਮਝਾ ਰਹੇ ਆ ਪੂਰਾ ਕੀ ਇਦਾਂ।
ਹੂੰ।
ਮਤਲਬ ਤਾਂ ਨੂੰ ਗੇਰ ਪੈਂਦੇ
ਹਾਂਜੀ, ਪਹਿਲਾ ਤਾਂ ਨੂੰ, ਬਾਕੀ ਸਾਰੇ ਠਾਂ ਨੂੰ।
ਹਾਂ।
ਦੂਜੇ।
ਲਓ ਜੀ ਅੱਗੇ ਆਪਾਂ ਉਧਰਲੇ ਘਰ ਬੈਠਦੇ ਨੇ। ਆਜ ਹਮ ਇਧਰ ਬੈਠੇਂਗੇ।
ਹੁਣ ਕੋਠੀ 'ਚ ਬੈਠਾਂਗੇ।
ਇੱਥੇ ਨਾ ਜਿਵੇਂ ਦਿਨੇ ਦਿਨੇ ਭੂਆ ਕੇ ਸਾਰੇ ਉਧਰ ਬੈਠਦੇ ਨੇ, ਜਿਵੇਂ ਭੂਆ ਹੋਣਾ ਕੇ ਸਾਂਝਾ ਪਰਿਵਾਰ ਆ ਸਾਰਾ, ਤੋ ਦਿਨੇ ਦਿਨੇ ਸਾਰੇ ਜਾਣੇ ਉਧਰ ਬਹਿ ਜਾਂਦੇ ਤੇ ਰਾਤ ਨੂੰ ਫਿਰ ਆਪਣੇ ਆਪਣੇ ਘਰੋਂ ਘਰੀ।
ਹੂੰ।
ਆ ਲਓ ਫੁੱਫੜ ਜੀ ਡੱਬਾ ਸਾਡਾ।
ਵਧਾਈਆਂ। ਕਾਹਦਾ ਡੱਬਾ ਏ?
ਇਹ Harley ਦਾ।
ਵਧਾਈਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਫੇਰ ਤੋਂ ਇੱਕ ਵਾਰੀ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਬੇਬੇ।
ਹਾਂ।
ਜਿੱਥੇ ਚਾਹ ਉੱਥੇ ਰਾਹ, ਠੀਕ ਹੈ।
ਹਾਂ, ਪੀਣ ਦੀ ਨਹੀਂ ਵਾਹ, ਕੀ ਕਰ ਫਿੱਕੀ ਹੋਵੇ।
ਭੂਆ ਨੇ ਗੁੱਸਾ ਕਰ ਜਾਣਾ ਹੀ।
ਨਹੀਂ ਕਰਦੀ।
ਭੂਆ ਗੁੱਸਾ ਤਾਂ ਨਹੀਂ ਕਰਦੀ?
ਚਾਹ ਫਿੱਕੀ ਭਾ ਦੇ ਨਾਲ ਪੁੱਠੀ ਪੁੱਠੀ
ਲਓ ਜੀ, ਡੱਬੇ ਦੀ ਅਨਬਾਕਸਿੰਗ ਕਰ। ਇੱਧਰ ਵੀ ਡੈਡੀ ਜੀ ਮਿੱਠੇ ਦੀ ਬੜੀ ਨੇਰੀ ਲਿਆਉਂਦੇ ਆ। ਫੁੱਫੜੀ ਕਿੰਨਾ ਖਾਂਦੇ ਮਿੱਠਾ
ਮਿੱਠਾ ਖਾ ਲਈਦਾ ਕੋਈ
ਹੈ?
ਸਾਡੀ ਗੱਲ ਦੇਵੇ ਭਰਾਵਾ।
ਸ਼ਰਾਬ
ਆ ਭਾਜੀ ਜਿਹੜਾ ਸਾਡੇ ਘਰੇ ਡੱਬਾ ਦੇ ਕੇ ਗਿਆ, ਸਾਰਾ ਪੈਣ ਦੇ ਢਿੱਡ ਚ ਗਿਆ।
ਡੈਡੀ ਜੀ ਵੀ ਬਹੁਤ ਨੇਰੀ ਲਿਆਉਂਦੇ।
ਤੇ ਖਾਣਾ ਤੇ ਬਣਿਆ।
ਖਾਓ ਫੁੱਫੜੀ, ਪਹਿਲਾਂ ਸ਼ੁਰੂਆਤ ਤੁਸੀਂ ਕਰੋ, ਚੱਕੋ। ਲਓ ਜੀ, ਦੋ ਟਿੱਕੀਆਂ ਇਕੱਠੀਆਂ ਹੀ ਜਾਣ ਦੋ ਕਰਾਂ ਦੀ।
ਮੈਂ ਅੱਕੀ ਬਹੁਤ
ਲਓ ਫੁੱਫੜ, ਬਾਅਦ ਛਕੋ ਛਕੋ ਹੀਰਾ ਜੀ। ਆਓ ਸਰ, ਤੁਸੀਂ ਡਾਈਟਿੰਗ ਤੇ ਤੁਸੀਂ ਰਹਿਣ ਦਿਓ ਬੇਬੇ, ਮੰਮੀ ਡਾਈਟਿੰਗ ਤੇ ਬੇਬੇ ਨੂੰ ਮੰਮੀ ਨੂੰ ਦੇਣਾ, ਠੀਕ ਆ? ਆਪਣੀ ਲੜਕੀ ਕੋ ਦੇ ਦੋ। ਯੈਸ। ਆ ਜਾਓ ਵੀ ਸੱਜਣੋ, ਫਿਰ ਨਾ ਕਹਿੰਦੇ ਸੁਆਣੀ ਮਾਰੀ ਜੇ ਚਾय। ਹੀਰੇ ਵਾਸਤੇ ਸਪੈਸ਼ਲ ਦੁੱਧ ਆਉਂਦਾ ਹੀ। ਲਓ ਹੀਰਾ ਜੀ, ਲਓ।
ਹਰ ਮੇਜ ਆਉਂਦਾ।
ਪੂਰੀ ਲਗਜ਼ਰੀ ਫੀਲਿੰਗ। ਸਾਰਿਆਂ ਨੂੰ ਪਤਾ ਹੀਰਾ ਦੁੱਧ ਪੀਂਦਾ। ਵਾਓ ਵਾਓ, ਬਹਿ ਜਾ ਵੀਰ।
ਗਰਮੀ ਬੜੀ ਬਾਹਰ ਹੈ।
ਇਹ ਸਾਡਾ ਬੰਦਾ ਬੜਾ ਮਿਹਨਤੀ ਏ, ਰਾਜਵੀਰ ਸਿੰਘ ਸੰਧੂ, ਸੰਧੂਆਂ ਦਾ ਕਾਕਾ। ਖਿੱਚ ਕੇ ਰੱਖੋ। ਲਓ ਜੀ, ਇੱਧਰ ਦੂਰ ਸ਼ੁਰੂ ਹੋ ਚੁੱਕੀ ਆ। ਦੂਰ ਦੂਰ ਦੂਰ, ਖਿੱਚ ਕੇ ਰੱਖੋ ਕੰਮ ਨੂੰ, ਚੱਕ ਕੇ ਰੱਖੋ।
ਦੋ ਦੋ ਪੈ ਗਈ।
ਹੈ ਚਾਬੀ ਇਹਦੇ ਇੱਥੇ ਮੀਟਰ ਸਾਈਡ ਤੇ ਆ। ਇਹ ਕਿੱਥੇ ਗਿਆ? ਇੱਥੇ ਲੱਗਣੀ ਉਹ। ਉਹ ਲਾ ਚਾਬੀ। ਲਓ ਜੀ, ਆਪ ਹਮਾਰੇ ਬੂਆ ਜੀ ਦਾ ਲੜਕਾ ਚਲਾਏਗਾ ਔਰ ਹਮੇਂ ਬਤਾਏਗਾ ਕਿਵੇਂ ਫੁੱਫੜੀ। ਹੂਟੇ ਤੇ ਆਪਾਂ ਹੂਟੇ ਪਿੰਡ 'ਚ, ਪੂਰੇ ਪਿੰਡ 'ਚ ਹੂਟਾ ਕੱਢ ਕੇ ਆਉਣਾ ਹੀ ਆਪਾਂ।
ਹੈ ਚੱਲ ਗਏ।
ਕੀ ਚਾਬੀ ਨਹੀਂ ਲੱਗੀ ਜੀ?
ਫੜ ਤੂੰ ਯਾਰ।
ਉਹ ਗੇਰ ਤੇ ਪੁੱਛ ਲੈ ਕਿਵੇਂ ਪੈਣੇ ਹੋ ਤੂੰ, ਲੱਗਦਾ ਸੈੱਟ ਦੇਣਾ ਓ। ਬਾਜੋ ਆਪਾਂ ਚੱਲਦੇ ਦੋਵੇਂ ਜਾਣੇ ਗੇੜਾ ਕੱਢਣ।
ਕੋਈ ਨੀ, ਕੱਢਿਆ ਕੱਢਿਆ ਪਿੱਛੇ ਵੜ ਗਿਆ।
ਚਲਾ ਨਾ ਨਾ ਵੀਰ,
ਕੀ ਹੋਇਆ, ਚਲਾਉਂਦਾ ਨਹੀਂ ਆ?
ਇਹ ਡਰਦਾ ਹੀ ਬੜਾ ਭਰਾਵਾ, ਬੁਲਟ ਥੋੜਾ।
ਵੀਰ ਕਹਿੰਦਾ ਝੋਨੇ 'ਚ ਵੜ ਜਾਣਾ ਫਿਰ ਤਾਂ।
ਸਾਡੇ ਵੱਸੋਂ ਬਾਹਰ ਆ ਗੱਲ।
ਫੁੱਫੜ ਜੀ, ਆਪਾਂ ਚੱਲੀਏ
ਚੱਲ ਆ ਇੱਥੇ ਵਿਹੜੇ ਤਾਈ ਕੱਢ ਕੇ ਆਉਂਦੇ,
ਇਹਨੂੰ ਲੈ ਜਾ ਤੂੰ
ਹੈ?
ਵਿਹੜੇ ਤਾਈ ਕੱਢ ਕੇ ਆਉਂਦੇ।
ਵੇਲੇ।
ਚੱਲ ਆ ਜਾਓ, ਚਲਾਓ ਫਿਰ, ਫੜੋ,
ਚਲੋ ਪਹਿਲਾਂ ਮੋੜ ਲਗੇ ਇਹਨੂੰ ਐ।
ਬੈਠੋ, ਬਹਿ ਕੇ ਮੋੜੋ। ਹਾਂ, ਕਰੋ ਸਟਾਰਟ, ਨੱਪ ਕੇ ਰੱਖਿਓ ਕਲੱਚ ਨੱਪ ਕੇ।
ਕਲੱਚ ਨੱਪ ਕੇ ਰੱਖੀ, ਛੱਡ ਨਾ ਦੇਈ।
ਕਲੱਚ ਨੱਪਿਆ।
ਚਲੋ ਕਰੋ ਸਟਾਰਟ ਫਿਰ।
ਐ ਤੋਂ ਨੱਪਣਾ।
ਹਾਂ ਹਾਂ, ਥੱਲੇ ਨੂੰ, ਇਹ ਥੱਲੇ, ਹਾਂ ਆ ਇੱਥੋਂ, ਹਾਂ ਯੈਸ, ਨੱਪੋ। ਯਾ ਚੱਲੀਏ, ਮੋੜੋ, ਗੇਰ ਪਿਆ ਹੋਇਆ ਆ। ਏ ਓ ਮਾਈ, ਮੱਝ ਡਰ ਗਈ।
ਡਰ ਕੇ ਕਿਉਂ ਚਲਾਈ ਜਾਂਦੇ ਤੁਸੀਂ?
ਹਾਂ, ਇਹ ਹੌਲੀ ਹੌਲੀ
ਡਰ ਕੇ ਕਾਹਦੇ ਚਲਾਈ ਜਾਂਦੇ ਆ? ਚਲੋ ਏ
ਚਲਾ ਜਾ।
ਚੱਲੀਏ। ਹਾਂਜੀ, ਗੋਡਿਆ ਨਜ਼ਾਰਾ ਆ ਰਿਹਾ ਪੂਰਾ।
ਬਹੁਤ ਵਧੀਆ, ਇੱਕ ਨੰਬਰ। ਮੈਂ ਨਾ ਨਜ਼ਾਰਾ ਹੀ,
ਇੱਥੇ ਰੱਖ ਹੈ, ਨਜ਼ਾਰਾ ਆਇਆ।
ਮੈਂ ਨਾ ਨਜ਼ਾਰਾ ਆ ਗਿਆ ਪੂਰਾ। ਬੰਦਾ ਫੱਬ ਫੁੱਬ ਕੇ ਬੈਠਾ ਫੇਰ ਵਧੀਆ ਆ। ਸਹੀ ਗੱਲ ਆ।
ਚਲੋ ਗੁੱਡ ਹੋ ਗਿਆ ਕੰਮ।
ਹਾਂ, ਨਜ਼ਾਰਾ ਆ ਗਿਆ।
ਲਓ ਜੀ, ਬੇਬੇ ਸਾਡੀ ਕਹਿੰਦੀ ਹਰਮਨ ਕਦੋਂ ਦੇ ਆਪਾਂ ਅੰਦਰ ਬੈਠੇ ਆ।
ਬਾਹਰ ਚੱਲੀਏ, ਬਾਹਰ ਦੀ ਭਾਖਿਆ ਲਈਏ।
ਲਓ ਕੋਠੀ ਜੀ, ਹੁਣ ਆਪਾਂ ਇਧਰ ਆਏਂਗੇ, ਪੁਰਾਣੇ ਘਰ ਮੇ ਆਏਂਗੇ,
ਹੋਰ ਮੌਜ ਲਓ ਇੱਥੇ ਵੀ।
ਨਜ਼ਾਰੇ ਲਓ।
ਹੋਰ
ਤਾਂ ਹੀ ਬੇਬੇ ਆਪਾਂ ਕਹੀ ਜਾਂਦੇ ਅੰਦਰ ਜੇ ਬੈਠੇ ਆ, ਕੋਈ ਚੀਜ਼ ਮਿਸ ਕਰ ਰਹੇ ਆ।
ਹੋਰ ਹਾਂ, ਗੱਲਾਂ ਬਾਤਾਂ ਸੁਣੀਏ ਇਹਨਾਂ ਦੀਆਂ ਵੀ ਆਪਾਂ, ਨਾਲ ਸੁਣੀਏ ਨਾਲ ਸੁਣਾਈਏ।
ਤੇ ਸੁਣਾਈਏ ਵੀ, ਝੂਠ ਝੂਠ ਸੁਣਾਉਣੇ।
ਝੂਠ ਤਾਂ ਕੀ ਸੁਣਾਉਣਾ, ਸੱਚ ਹੀ ਸੁਣਾਵਾਂਗੇ। ਆਹ
ਲਓ ਜੀ, ਪੁਰਾਣੇ ਘਰ 'ਚ ਬੈਠੇ ਆ, ਉਹ ਪੁਰਾਣੀ ਫੀਲਿੰਗ
ਹਾਂ, ਅੱਗੇ ਇੱਥੇ ਬਹਿ ਕਿਤੇ ਥਾਂ ਨਹੀਂ ਹੁੰਦਾ ਸੀ ਮੰਜੇ ਡਾਉਣ ਨੂੰ ਖੜਾਉਣ ਨੂੰ।
ਹਣਾ। ਪਹਿਲਾਂ ਰਾਤ ਨੂੰ ਪਹਿਲਾਂ ਮੈਂ ਪਹਿਲਾਂ ਵੀ ਦੱਸਦਾ ਹੁੰਦਾ, ਛੁੱਟੀਆਂ 'ਚ ਜਾਂ ਮੈਂ ਨਾਨਕੇ ਜਾਂਦਾ ਹੁੰਦਾ ਸੀ ਜਾਂ ਇੱਥੇ ਭੂਆ ਹੋਣਾ ਕੋਲੇ ਰਹਿਣਾ।
ਹਾਂ ਹਾਂ, ਇੱਥੇ ਆਉਣਾ, ਕੂਲਰ ਲੱਗੇ ਹੋਣੇ, ਨੀ ਰੌਣਕ ਹੋਣੀ
ਬੜੀ ਰੌਣਕ ਹੁੰਦੀ ਸੀ ਇਸ ਘਰੇ।
ਮੰਮੀ ਵੇਖ ਲਓ, ਮੰਮੀ ਨੂੰ ਕਿਹਾ ਇੱਧਰ ਆਏ, ਕਹਿੰਦੇ ਨਹੀਂ ਮੈਂ ਤੇ ਆਪਦੇ ਹਸਬੈਂਡ ਕੋਲ ਹੀ ਬੈਠਣਾ ਆ।
ਹੂੰ
ਤੇ ਚਾਹੀਦਾ ਵੀ ਆ।
ਅੱਧੇ ਨਾਲੋਂ ਜ਼ਿਆਦਾ ਮੈਂਬਰ ਇਹਨਾਂ ਦੇ ਬਾਹਰ ਚਲੇ ਗਏ, ਤਾਂ ਥੋੜੇ ਜਿਹੀ
ਹੂੰ।
ਹਾਂ, ਥਾਂ
ਰੌਣਕ।
ਹਣਾ ਬਾਹਰ ਯਾਰ ਕੈਨੇਡਾ ਕੈਨੇਡਾ ਲੈ ਗਿਆ, ਨਹੀਂ ਤਾਂ
ਰੌਣਕ ਘੱਟ ਹੋ ਗਈ। ਹਾਂ,
ਹਾਂ, ਮੁੰਡਾ
ਬੜੀ ਰੌਣਕ ਹੁੰਦੀ ਸੀ ਸਾਰੇ ਜਾਣੇ।
ਲੈ ਗਿਆ ਕੈਨੇਡਾ।
ਕੈਨੇਡਾ ਲੈ ਗਿਆ।
ਪਹਿਲਾਂ ਥਾ ਕੱਚਾ ਹੁੰਦਾ ਸੀ ਸਾਰਾ ਕਿ ਪੱਕਾ ਹੁੰਦਾ ਸੀ ਇਹ?
ਨਹੀਂ ਨਹੀਂ, ਇਹ ਆਏ ਸ਼ੁਰੂ ਤੋਂ ਆਏ ਇੱਥੇ ਪੱਕਾ ਹੀ ਹੁੰਦਾ।
ਨਹੀਂ, ਪੱਕਾ ਹੀ ਪੱਕਾ ਹੁਣ ਸ਼ੁਰੂ ਤੋਂ ਪੱਕਾ ਹੀ ਆ।
ਅੱਛਾ ਅੱਛਾ।
ਅਸੀਂ ਹੁੰਦੇ ਹੁੰਦੇ ਸੀ ਟੋਟਲ ਚਾਰ ਜਾਣੇ, ਚਾਰ ਪੰਜ ਜਾਣੇ ਹੁੰਦੇ ਸੀ।
ਹਾਂ
ਹੁਣ ਵਿਚਾਰਾ ਇਕੱਲਾ ਉਹੀ ਰਹਿ ਗਿਆ।
ਦੋ ਭੂਆ ਦੀਆਂ ਕੁੜੀਆਂ ਸੀਗੀਆਂ, ਕਿੰਨੀ ਰੌਣਕ ਸੀਗੀ, ਘਰ ਵਿਹੜਾ ਭਰਿਆ ਹੁੰਦਾ।
ਹਾਂ, ਦੋ ਰੌਣਕ ਸੀ ਬਹੁਤ ਜ਼ਿਆਦੇ।
ਬੜੇ ਜਾਣਿਆਂ ਦੇ ਪਹਿਲਾਂ ਇਹੋ ਜਿਹੇ ਸੇਮ ਟੂ ਸੇਮ ਘਰ ਹੁੰਦੇ ਸੀ। ਆਹ ਡਿਜ਼ਾਈਨ
ਹਾਂ, ਵਧੀਆ ਸੋਹਣੇ ਲੱਗਦੇ ਸੀ।
ਇਹ ਇੱਕ ਬੜੀ 1999 ਦਾ ਬੜੀ ਵਧੀਆ ਗੱਲ ਹਾਲੇ ਤੱਕ ਸਾਂਭ ਕੇ ਰੱਖਿਆ, ਨਹੀਂ ਤਾਂ ਕੋਠੀਆਂ ਤੇ ਚੱਲ ਪਾਈਆਂ ਹੀ ਆਪਦੀਆਂ ਦੇ, ਉਹ ਵੀ ਪਾਈ ਆ।
ਇਹ ਹੈਗਾ, ਉਧਰ ਵੇਖੋ। ਹਾਂ। ਹੂੰ। ਪੁਰਾਣੇ ਟਾਈਮ ਦੀ ਕੋਠੀਆਂ ਇਹੀ ਹੁੰਦੀਆਂ ਸੀ ਹਨਾ।
ਹਾਂ, ਪਰਾਂ ਵੀ ਇੱਕ ਘਰ ਪਾਇਆ।
ਕੋਠੀਆਂ ਇਹਨਾਂ ਦੇ ਤਿੰਨ ਪਾਈਆਂ ਹੋਈਆਂ, ਪਰ ਰਹਿੰਦੇ ਇਸੇ ਘਰੇ ਹੀ ਆ ਸਾਰੇ।
ਹੂੰ ਹੂੰ।
ਆਂਦੇ ਵੀ ਭੂਆ, ਹਾਂ
ਵਾਈਬ ਜੀ ਵਧੀਆ ਆਉਂਦੀ ਇੱਥੇ ਨਾ।
ਹਾਂ, ਇਹ ਤਾਂ ਦਿਨੇ ਵੀ ਉੱਥੇ ਬੈਠੇ ਰਹਿਣਾ
ਵੀ ਕੋਠੀਆਂ ਬਹੁਤ ਵੱਡੀਆਂ ਵੱਡੀਆਂ ਇਹਨਾਂ ਦੀਆਂ ਤੇ ਰਹਿਣਾ ਇੱਥੇ ਹੀ ਆ।
ਹੂੰ।
ਜਦੋਂ ਆਇਆ ਗਿਆ ਆਉਣਾ, ਸਾਰਾ ਇੱਥੇ ਹੀ ਬਹਿਣਾ ਆਪਾਂ ਤਾਂ।
ਰਹਿਣਾ ਹੀ। ਹਾਂ, ਕੋਠੀ 'ਚ ਤਾਂ ਜਾਂਦੇ,
ਨਮਸਤੇ ਜੀ।
<laughs>
ਕੋਠੀ 'ਚ ਤਾਂ ਜਾਂਦੇ ਹੀ ਨਹੀਂ ਸੀ।
ਮਿਲ ਜਾਂਦਾ ਆਪਣੇ ਪਹਿਲਾਂ ਦਾ।
ਬੇਬੇ ਮਿਲਣ ਆਏ ਤੁਹਾਨੂੰ ਫੁੱਫੜ ਜੀ ਕੇ ਦੋਧੀ ਜੀ ਨੇ,
ਸਤਿ ਸ੍ਰੀ ਅਕਾਲ।
ਬਹਿ ਜਾ, ਬਹਿ ਜਾ।
ਹੈਂ?
ਫੁੱਫੜ ਜੀ ਕੇ ਦੋਧੀ ਜੀ ਨੇ, ਦੁੱਧ ਦੇ ਕੇ ਜਾਂਦੇ ਨੇ।
ਅੱਛਾ।
ਹਾਂ, ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ, ਹਾਸਾ ਬਹੁਤ ਆਉਂਦਾ।
ਵੈਰੀ ਗੁੱਡ, ਵੈਰੀ ਗੁੱਡ। ਖਿੱਚ ਕੇ ਭੂਆ ਕਰਾਓ ਕੰਮ ਮੰਮੀ ਤੋਂ,
ਰੋਟੀਆਂ ਹੀ ਪਾਈਆਂ ਸਿਰਫ, ਭੂਆ ਹੀ ਕਰਦੀ ਵਿਚਾਰੀ।
ਖਿੱਚ ਕੇ ਰੱਖੋ ਕੰਮ। Very good.
ਆ ਫੜੋ ਫੜੋ, ਲੈ ਜਾਓ।
ਲਓ ਜੀ, ਵਾਰੀ ਵਾਰੀ
ਇੱਥੇ ਬਹਿ ਨੇ।
ਇੱਥੇ ਠੀਕ ਆ। ਬੇਬੇ ਛਕੋ ਪ੍ਰਸ਼ਾਦਾ, ਛਕੋ ਜੀ, ਛਕ ਕੇ ਵਾਹਿਗੁਰੂ ਜੀ।
ਇੱਥੇ ਹੀ ਬਹਿ ਜਾਓ, ਇੱਥੇ।
ਲਓ ਵੀ ਸੱਜਣੋ, ਬੜੇ ਟਾਈਮ ਬਾਅਦ ਏਦਾਂ ਰਲ ਮਿਲ ਕੇ ਬਹਿ ਕੇ ਮੰਜੇ ਤੇ ਪੱਖਾ ਲਾ ਕੇ ਰੋਟੀ ਖਾਣ ਲੱਗੇ।
ਹਾਂ, ਰੋਟੀ, ਹਾਂ, ਇਹ ਰੋਟੀ ਖਾਣ
ਜੇ ਬੇਬੇ ਆਪਾਂ ਰੈਸਟੋਰੈਂਟਾਂ 'ਚ ਵੀ ਜਾਂਦੇ ਆ
ਬਹੁਤ ਚਿਰ ਹੀ ਹੋ ਗਿਆ ਰੋਟੀ ਖਾਦੇ ਨੂੰ ਇਹਨਾਂ ਦੇ ਘਰ ਦੀ, ਅੱਜ ਖਾਣ ਲੱਗੇ।
ਵੱਖਰਾ ਹੀ ਨਜ਼ਾਰਾ,
ਹਨਾ,
ਹਾਂ।
ਵੱਖਰਾ ਹੀ ਨਜ਼ਾਰਾ।
ਤੋ ਆਪਾਂ 5 ਸਟਾਰ ਰੈਸਟੋਰੈਂਟ 'ਚ ਜਾਂਦੇ, ਪਰ ਜਿਹੜਾ ਨਜ਼ਾਰਾ ਰਲ ਮਿਲ ਕੇ ਮੰਜੇ ਤੇ ਬਹਿ ਕੇ, ਕਿਉਂ ਫੁੱਫੜ ਜੀ ਹੈਗਾ ਕੋਈ? ਹਾਂ
ਇੱਥੇ ਆਉਂਗੇ ਰਾਤ।
ਇਹਨਾਂ ਨੂੰ ਬੜਾ ਚਾਅ ਹੁੰਦਾ ਸੀ ਵੀ ਸਾਡੇ ਕੋਲੇ ਰਾਤ ਰਹਿਣ, ਰਾਤ ਰਹਿਣ।
ਅੰਕਲ ਜੀ, ਨਜ਼ਾਰਾ।
ਬਹੁਤ ਵਧੀਆ। ਹਾਂਜੀ,
ਆਪ ਰੱਖਣਾ ਵੀ ਟਾਈਮ ਨਾਲ ਰੋਟੀ ਖਾਈ ਜਾਂਦੇ ਆ।
ਅਸੀਂ ਟਾਈਮ ਨਾਲ ਹੀ ਖਾ ਲਈਦੀ ਆ ਘਰੇ ਵੀ।
ਚੱਲ ਫਿਰ ਆਪ ਰੱਖਣਾ।
ਬੇਬੇ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਬਹੁਤ ਨਜ਼ਾਰਾ ਹੀ ਆ ਰਿਹਾ। ਬਹੁਤ ਚਿਰ ਪਿੱਛੇ ਰੋਟੀ ਖਾਣ ਲੱਗੇ ਇਹਨਾਂ ਦੇ ਘਰੇ।
ਨਹੀਂ, ਛੇਤੀ ਛੇਤੀ ਜਾ ਆਈਦਾ, ਚੱਲ ਜਾਈਦਾ। ਤੂੰ ਵੀ ਮਾਮਾ ਖਾ ਲਾ, ਠੰਡੀ ਹੋ ਜਾਣੀ।
ਖਾ ਲੈਣਾ, ਖਾ ਲੈਣਾ।
ਕੋਈ ਸੱਜਣ ਵਾਲਾ ਗੰਡਾ ਰੂਮ ਆ ਚੁੱਕਾ, ਇਹ ਆਪਣਾ ਗੰਡਾ ਰੂਮ ਆ।
Dining table.
Dining table, ਗੰਡੇ ਗੁੰਡੇ ਜਿਹਨੇ ਵੀ ਖਾਣੇ ਇੱਥੇ ਬਹਿ ਕੇ। ਆ ਨਾਲ ਗਲੀ ਆ ਗਈ।
ਅੱਛਾ, ਨਾਲ ਗਲੀ ਆ ਗਈ ਹੈ। ਚੱਲੀਏ ਫਿਰ ਆਪਾਂ ਘਰੇ ਆਉਣਾ ਇਧਰੋਂ ਗਲੀ ਗਲੀ।
ਗਲੀ ਅਸੀਂ ਤੁਰ ਕੇ ਚੱਲਦੇ ਆ। ਆਹ ਵਧੀਆ ਯਾਰ, ਬੜੇ ਟਾਈਮ ਬਾਅਦ ਇੱਧਰ ਗੁਰੂ ਘਰ ਵੀ ਨੇੜੇ ਹੀ ਅਸੀਂ ਰਹਿੰਦੇ।
ਅੱਛਾ, ਉਧਰ।
ਧੱਕਾ ਕਰੀ ਜਾਂਦੇ ਯਾਰ।
ਕੀ ਹੋਇਆ?
ਭੂਆ ਨਹੀਂ ਲੈਣੇ ਯਾਰ।
ਭੂਆ ਦੇ ਹਰਮਨ ਨੂੰ ਦੇਣੇ ਹੀ ਨਹੀਂ ਗਏ।
ਭੂਆ ਅੱਛਾ ਨਹੀਂ ਲੈਣੇ।
ਹੈ ਨਹੀਂ।
ਡੈਡੀ ਤੁਸੀਂ ਆਓ, ਤੁਹਾਨੂੰ ਮਿਲਨੇ ਆ।
ਅੰਕਲ ਜੀ, ਆ ਜਾਓ ਅੱਗੇ।
ਆ ਲੈ ਮੈਂ ਤੇਰੇ।
ਮੇਰੇ ਕਾਹਦੇ ਆ ਦੇਣੇ ਕਿ ਲੈਣੇ ਤੇਥੋਂ ਅਸੀਂ?
ਭੈਣਾਂ ਨੂੰ ਦੇ ਕੇ ਜਾਈਦਾ ਕਿ ਲੈ ਕੇ ਜਾਈਦਾ?
ਮੋਟਰਸਾਈਕਲ ਲੈ ਕੇ ਆਇਆ।
ਨਾ ਨਾ ਨਾ, ਦੇਣੇ ਕਿ ਲੈਣੇ ਤੇਥੋਂ ਅਸੀਂ?
ਕੋਈ ਨਹੀਂ, ਕੋਈ ਨਹੀਂ, ਕੋਈ ਮੈਂ ਲੈ
ਨਾ।
ਤੇਰੀ ਵੱਡੀ।
ਪਰਾਂ ਨੂੰ ਹੱਥ ਨਾ ਕਰਿਓ ਅੰਕਲ ਜੀ, ਪਰਾਂ ਨੂੰ ਹੱਥ ਨਹੀਂ। ਉਧਰ ਵੇਖੋ, ਉਧਰ ਵੇਖੋ।
ਫੜ ਲੋ ਯਾਰ, ਇਦਾਂ ਨਹੀਂ ਕਰੇ, ਸ਼ਗਨ ਹੁੰਦਾ ਇਹ, ਸ਼ਗਨ ਸ਼ਗਨ ਹੁੰਦਾ ਸ਼ਗਨ।
ਹਾਂਜੀ, ਨਹੀਂ ਨਹੀਂ ਨਹੀਂ, ਮੈਂ ਨਹੀਂ। ਨਹੀਂ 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 ਨਹੀਂ।
ਫੜ ਲਾ ਹੀਰੇ, ਫੜ ਲਾ। ਉਹ ਫੜ ਲਾ ਯਾਰ, ਫੜ ਲਾ। ਇਹ ਇੱਕ ਕੈਮਰੇ ਵੀਡੀਓ ਤੋਂ ਬਾਅਦ ਫੜੂਗੇ, ਵੇਖੀ ਜਾ। ਫੜ ਲਾ ਸ਼ਗਨ।
ਚਲੋ, thank you.
ਆ ਭੂਆ ਬਸ ਘਰ ਨਹੀਂ ਲੈਣ। ਵਾਹ, ਚਲ ਠੀਕ ਆ ਫੁੱਫੜ ਜੀ,
ਉਹ ਰਾਤ ਤੁਸੀਂ ਕਿੱਦਾਂ?
ਬਹੁਤ ਆ ਗਏ।
ਮਿਲਦੇ ਆ। ਬਸ ਵਾਧੂ ਠੀਕ ਆ।
ਇਹ ਨਹੀਂ ਲੈਣਾ, ਚੱਲ।
ਨਹੀਂ ਲੈਣੇ ਭੂਆ, ਬਸ। ਉਹ ਨਹੀਂ ਲੈਣੇ, ਉਹ ਨਹੀਂ ਲੈਣੇ ਯਾਰ, ਲੈਣੇ ਹੀ ਨਹੀਂ ਜਦੋਂ।
ਹਰਮਨ ਲੈ ਲੈ, ਫੜ ਲੈ।
ਉਹ ਨਹੀਂ ਲੈਣੇ। ਉਹ
ਚੁੰਨੀ ਦੇ ਵਿੱਚ ਬੰਨ ਦੋ।
ਕਿੱਥੇ ਤੇਰੀ ਚੁੰਨੀ? ਆ ਬੁੜੀਆਂ ਇਦਾਂ ਲਵੇਟ ਕੇ ਜੇ ਰੱਖ ਲੈਣ ਨਾ, ਰੱਖ। ਇਹ ਆਓ ਜਾ ਕੋਕੇ ਬਾਏ ਹੋ ਚੱਲਿਆ ਕੰਮ। ਲਓ ਜੀ, ਇਸ ਸੰਧਾਰਾ ਭੂਆ ਫੜੋ, ਰੱਖ ਦੋ ਇੱਥੇ। ਆਓ ਜੀ, ਕਰਦੀ ਸਮਾਪਤੀ, ਚੱਲੀ ਆ ਹੁਣ।
Harley ਅੰਦਰ ਹੀ ਲੈ ਆਂਦਾ।
ਆਸ ਕਰਦੇ ਕਿ ਤੁਹਾਨੂੰ ਸਾਰਿਆਂ ਨੂੰ ਇਹ ਵਾਲਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸੋ ਇਹ ਜਿਹੜੀ ਰੀਤ ਆ ਨਾ, ਕੱਲੇ ਮਾਲਵੇ ਦੀ ਆ, ਮੈਨੂੰ ਲੱਗਦਾ ਮਾਝੇ ਵੱਲ ਹੈ ਨੀ ਗੀ
ਹੂੰ
ਨਹੀਂ, ਲੁਧਿਆਣੇ ਜ਼ਿਲ੍ਹੇ 'ਚ ਵੀ ਆ ਤਕਰੀਬਨ ਸਾਰੇ ਹੀ ਆ, ਮਾਝੇ 'ਚ ਵੀ ਹੈਗੀ ਆ ਨਾ, ਸਾਰਿਆਂ ਦੀ ਆ ਇਹ।
ਸੰਧਾਰੇ ਸੰਧੂਰ। ਹਾਂਜੀ, ਕਿਤੇ ਕਿਤੇ ਹੈਗੀ, ਕਿਤੇ ਕਿਤੇ ਨਹੀਂ ਹੈਗੀ, ਮਾਲਵੇ 'ਚ ਜ਼ਿਆਦਾ ਹੈ।
ਹੂੰ
ਸੋ ਜਿਹੜੇ ਜਿਹੜੇ ਸੰਧਾਰਾ ਆਪਦੀਆਂ ਭੈਣਾਂ ਨੂੰ ਦੇ ਆਏ ਆ, ਉਹਨਾਂ ਲਈ ਵਧੀਆ, ਜਿਹੜੇ ਨਹੀਂ ਦੇ ਕੇ ਆਏ ਤੇ ਉਹ ਦੇ ਆਓ ਫਿਰ ਜਾ ਕੇ।
ਹੂੰ।
ਸੋ ਆਸ ਕਰਦਾ ਵਲੌਗ ਵਧੀਆ ਲੱਗਾ ਹੋਊਗਾ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ subscribe. Thank you so much, love you, ਬਹੁਤ ਸਾਰਾ ਪਿਆਰ ਸਤਿਕਾਰ।
ਲਵ you ਜੀ।
ਲਵ you ਫੁੱਫੜੀ।
Thank you, thank you, thank you.
Thank you. ਨਹੀਂ।
ਮੈਂ ਕਿਹਾ ਨਾ ਵੀ ਮੈਂ ਤਾਂ ਛਾਵੇਂ ਖੜ ਗਈ, ਮੈਂ ਤੇਰੇ ਅੰਕਲ ਨੂੰ ਕਿਹਾ ਵੀ ਆ ਜਾਓ ਤੁਸੀਂ ਇੱਥੇ, ਤੇ ਉੱਥੇ ਹੀ ਖੜੇ ਰਹੇ ਧੁੱਪੇ।
ਹਾਂ,
ਕਹਿੰਦੇ ਮੈਂ ਕਿਹਾ ਛਾਂ ਹੀ ਆ, ਲਾਈਆਂ ਐਨਕਾਂ ਸੀਗੀਆਂ।
ਕਾਲੀਆਂ ਐਨਕਾਂ ਲਾ ਕੇ ਅੰਕਲ ਕਹਿੰਦੇ ਸ਼ਾਮ ਆ।
ਮੈਨੂੰ ਵੀ ਆਈ ਹੁੰਦਾ ਆਏਗਾ।
ਆ ਮੁੜਕੋ ਮੁੜਕੀ ਹੋ ਗਏ ਜਮਾਂ ਹੀ।
ਨਹੀਂ, ਮਾੜੇ ਮਾੜੇ ਬੱਦਲ ਜਿਹੇ ਹੈਗੇ ਸੀਗੇ।
ਬੱਦਲ ਸੀਗੇ।
ਧੁੱਪ ਬਹੁਤ
ਪਰ ਅੱਜ ਗਰਮੀ ਬਹੁਤ ਜ਼ਿਆਦੇ ਆ, ਸਾਰੇ ਦਿਨਾਂ ਨਾਲੋਂ ਜ਼ਿਆਦਾ ਗਰਮੀ ਸੀ, ਗੁੰਮਸ ਜੀ ਸੀ ਅੱਜ।
ਬਸ ਇਹ ਵੀ
ਪਰ ਐ ਵੀ ਰਾਤ ਨੂੰ ਥੋੜਾ ਐ ਲੱਗਦਾ ਜਿਵੇਂ ਠੰਡਾ ਠੰਡਾ, ਜਿਵੇਂ ਪੱਖੇ ਦੀ ਹਵਾ ਠੰਡੀ ਆਉਂਦੀ ਆ।
ਹਾਂ, ਠੰਡੀ ਹੁੰਦੀ ਆ ਤੇ ਊਂ ਬਹੁਤ ਗਰਮੀ,
ਪਰ ਉਂਝ ਬਹੁਤ ਜ਼ਿਆਦਾ ਉਹ ਪੜਾਸ
ਅੱਜ ਬਹੁਤ
ਪੱਖੇ ਨਾਲ ਠੀਕ ਆ।
ਜੀ ਵਾਏ। ਹੂੰ ਹੂੰ।
ਸਵੇਰ ਤੋਂ ਗਰਮੀ ਸੀ ਸੁਬਾਹ ਤੋਂ। ਕੱਲ੍ਹ ਤਾਂ ਮੀਂਹ ਮੂੰਹ ਪੈ ਗਿਆ ਮਾੜਾ ਮੋਟਾ ਜਿਹਾ।
ਇੱਥੇ ਪਿਆ ਮੀਂਹ, ਮੀਂਹ ਪੈ ਕੇ ਕਿਹੜਾ ਉਦੋਂ ਜ਼ਿਆਦਾ ਗੁੰਮਸ ਹੋਈ ਪਈ।
ਉਹ ਜ਼ਿਆਦਾ ਗੁੰਮਸ।